ਹਾਂਜੀ, ਅਸੀਂ ਗੱਲਬਾਤ ਕਰ ਰਹੇ ਹਾਂ ਪੜਨਾਂਵ ਬਾਰੇ। ਸਾਡਾ ਟਾਪਿਕ ਜਿਹੜਾ ਸੀਗਾ ਪੜਨਾਂਵ, ਉਹਦਾ ਫੋਰਥ ਪੁਆਇੰਟ ਜਿਹੜਾ ਸੀਗਾ ਨਿਸ਼ਚੈਵਾਚਕ ਪੜਨਾਂਵ। ਮਤਲਬ ਕਿ ਅਨਿਸ਼ਚੈਵਾਚਕ, ਜਿਹਦੇ ਵਿੱਚ ਪੱਕਾ ਕਨਫਰਮ ਨਾ ਹੋਵੇ ਕਿ ਕਿੰਨੇ ਜਣੇ ਆ, ਕਿੰਨੇ ਵਿਦਿਆਰਥੀ ਆ। ਗਰੀਬ ਨਾਲ ਵਿਰਲਾ ਹੀ ਚੰਗਾ ਵਰਤਾਅ ਕਰਦਾ ਹੈ। ਸਾਰੇ ਹੀ ਹਾਜ਼ਰ ਸਨ, ਪਰ ਕੁਸਕਿਆ ਕੋਈ ਨਹੀਂ। ਮਤਲਬ ਕਿ ਕਨਫਰਮ ਨਹੀਂ ਹੈਗਾ ਕਿ ਹਾਂ ਬਈ ਇਹ ਚੀਜ਼ ਵਾਕਿਆ ਸੱਚ ਹੈ ਕਿ ਝੂਠ ਆ। ਉਹਦੇ ਵਾਸਤੇ ਅਸੀਂ ਕਈ, ਵਿਰਲਾ, ਅਨੇਕਾਂ, ਕੋਈ, ਸਾਰੇ, ਇਹ ਜਿਹੜੇ ਹੁੰਦੇ ਹਨ, ਇਹ ਜਿਹੜੇ ਆ ਕਿ ਅਨਿਸ਼ਚੈਵਾਚਕ ਪੜਨਾਂਵ, ਕਿ ਮਤਲਬ ਕਿ ਅਨਿਸ਼ਚੈ ਕੋਈ ਨਾਮ ਹੈਗਾ, ਉਹਦੀ ਥਾਂ 'ਤੇ ਜਿਹੜੇ ਵਰਤੇ ਜਾਂਦੇ ਸ਼ਬਦ, ਉਹਨਾਂ ਨੂੰ ਅਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ। ਸੰਬੰਧਵਾਚਕ ਪੜਨਾਂਵ: ਜਿਹੜਾ ਸ਼ਬਦ ਨਾਂਵ ਸ਼ਬਦ ਦੀ ਥਾਂ ਵਰਤਿਆ ਜਾਵੇ, ਪਰ ਨਾਲ ਹੀ ਦੋ ਵਾਕਾਂ ਜਾਂ ਸੰਬੰਧ ਜੋੜੇ, ਉਸ ਨੂੰ ਸੰਬੰਧਵਾਚਕ ਪੜਨਾਂਵ ਕਹਿੰਦੇ ਹਨ। ਕਈ ਵਾਰ ਇਸ ਦੀ ਵਰਤੋਂ ਸੰਯੁਕਤ ਰੂਪ ਵਿੱਚ ਵੀ ਕਰ ਲਈ ਜਾਂਦੀ ਹੈ, ਜਿਵੇਂ ਜਿਸ, ਕਿਸੇ, ਜਿਹੜਾ, ਕੋਈ ਅਤੇ ਜੋ, ਸੋ, ਜਿਹੜਾ ਆਦਿ। ਹੇਠ ਲਿਖੇ ਵਾਕਾਂ ਵਿੱਚ ਗੂੜ੍ਹੇ ਛਪੇ ਸ਼ਬਦ ਸੰਬੰਧਵਾਚਕ ਪੜਨਾਂਵ ਹਨ। ਜੋ ਕਰੇਗਾ ਸੋ ਭਰੇਗਾ। ਮੇਰਾ ਇੱਕ ਜਮਾਤੀ ਹੈ ਜਿਹੜਾ ਹਰ ਵੇਲੇ ਪੜ੍ਹਦਾ ਰਹਿੰਦਾ ਹੈ। ਮੀਨਸ ਕਿ ਸੰਬੰਧ, ਕਿ ਕੋਈ ਦੋ ਸੈਂਟੈਂਸ ਜਿਹੜੇ ਹੁੰਦੇ ਹਨ, ਦੋ ਵਾਕ ਹੁੰਦੇ ਹਨ, ਉਹਨਾਂ ਨੂੰ ਜੋੜੇ ਰੱਖਣ ਵਾਸਤੇ, ਲਾਈਨ ਨੂੰ, ਵਾਕ ਨੂੰ ਕੰਪਲੀਟ ਕਰਨ ਵਾਸਤੇ ਜਿਹੜਾ ਅਸੀਂ ਸ਼ਬਦ ਦਾ ਪ੍ਰਯੋਗ ਕਰਦੇ ਹਾਂ, ਉਹ ਹੁੰਦਾ ਹੈ ਸੰਬੰਧਵਾਚਕ ਪੜਨਾਂਵ। ਪ੍ਰਸ਼ਨਵਾਚਕ ਪੜਨਾਂਵ, ਮਤਲਬ ਕਿ ਕਿਸੇ ਪ੍ਰਸ਼ਨ ਦੀ ਥਾਂ 'ਤੇ ਅਸੀਂ ਜਿੱਦਾਂ ਕੋਈ ਸ਼ਬਦ ਦੀ ਵਰਤੋਂ ਕਰਦੇ ਹਾਂ, ਉਹਨੂੰ ਪ੍ਰਸ਼ਨਵਾਚਕ ਪੜਨਾਂਵ ਆਖਦੇ ਹਨ। ਜਿਹੜੇ ਸ਼ਬਦ ਨੂੰ ਨਾਂਵ ਸ਼ਬਦ ਦੀ ਥਾਂ ਵਰਤਿਆ ਜਾਵੇ, ਪਰ ਨਾਲ ਹੀ ਉਸ ਰਾਹੀਂ ਕੋਈ ਪ੍ਰਸ਼ਨ ਵੀ ਪੁੱਛਿਆ ਜਾਵੇ, ਉਸ ਨੂੰ ਪ੍ਰਸ਼ਨਵਾਚਕ ਪੜਨਾਂਵ ਕਹਿੰਦੇ ਹਨ, ਜਿਵੇਂ ਕੌਣ, ਕੀ, ਕਿਹੜਾ, ਕਿਹਨੂੰ ਆਦਿ। ਹੇਠ ਲਿਖੇ ਵਾਕਾਂ ਵਿੱਚ ਗੂੜ੍ਹੇ ਛਪੇ ਸ਼ਬਦ ਪ੍ਰਸ਼ਨਵਾਚਕ ਪੜਨਾਂਵ ਹਨ। ਜਮਾਤ ਵਿੱਚ ਕੌਣ ਰੌਲਾ ਪਾ ਰਿਹਾ ਸੀ? ਪਹਿਲੀ ਘੰਟੀ ਵਿੱਚ ਕਿਹੜਾ ਕਿਹੜਾ ਗੈਰ ਹਾਜ਼ਰ ਸੀ? ਤੁਹਾਨੂੰ ਇਹ ਗੱਲ ਕਿਹਨੇ ਦੱਸੀ ਹੈ? ਤੁਸੀਂ ਬਾਜ਼ਾਰ ਵਿੱਚੋਂ ਕੀ ਕੁਝ ਖਰੀਦਿਆ ਹੈ? ਮੀਨਸ ਪ੍ਰਸ਼ਨਵਾਚਕ ਕੌਣ, ਜਮਾਤ ਵਿੱਚ ਕੌਣ ਰੌਲਾ ਪਾ ਰਿਹਾ ਸੀਗਾ? ਇੱਥੇ ਕੌਣ ਸ਼ਬਦ ਕੀ ਆ ਗਿਆ? ਪ੍ਰਸ਼ਨਵਾਚਕ, ਕਿ ਮਤਲਬ ਪੁੱਛ ਰਹੇ ਹਾਂ ਅਸੀਂ। ਪਹਿਲੀ ਘੰਟੀ ਵਿੱਚ ਕਿਹੜਾ ਕਿਹੜਾ ਗੈਰ ਹਾਜ਼ਰ ਸੀ, ਮਤਲਬ ਕਿਹੜਾ ਕਿਹੜਾ ਗੈਰ ਹਾਜ਼ਰ ਸੀਗਾ, ਜਿਹੜਾ ਇੱਥੇ ਪ੍ਰੈਜ਼ੈਂਟ ਨਹੀਂ ਸੀਗਾ। ਉਹਨੂੰ ਇਹ ਗੱਲ ਕਿਹਨੇ ਦੱਸੀ ਹੈ? ਕਿਹਨੇ ਸ਼ਬਦ ਕੀ ਆ ਗਿਆ? ਪ੍ਰਸ਼ਨਵਾਚਕ। ਤੁਸੀਂ ਬਾਜ਼ਾਰ ਵਿੱਚੋਂ ਕੀ ਕੁਝ ਖਰੀਦਿਆ ਹੈ? ਕੀ ਕੁਝ ਕੀ ਆ ਗਿਆ? ਪ੍ਰਸ਼ਨਵਾਚਕ ਪੜਨਾਂਵ।
ਮਤਲਬ ਕਿ ਇੱਕ ਤਰੀਕੇ ਨਾਲ ਪ੍ਰਸ਼ਨ ਵੀ ਪੁੱਛਦੇ ਹਨ ਤੇ ਨਾਂਵ ਦੀ ਥਾਂ ਤੇ ਜਿਹੜੇ ਵਰਤੇ ਜਾਂਦੇ ਹਨ ਪੜਨਾਂਵ। ਠੀਕ ਹੈ, ਪੁਰਖਵਾਚਕ ਪੜਨਾਂਵ ਦੀ ਕਾਰਕ ਸਾਧਨਾ। ਠੀਕ ਹੈ। ਇਹ ਅਸੀਂ ਪਹਿਲਾਂ ਵੀ ਸ਼ਾਇਦ ਕਾਰਕ ਵਿੱਚ ਵੀ ਅਸੀਂ ਪੜ੍ਹ ਚੁੱਕੇ ਹਾਂ ਕਿ ਕਰਤਾ, ਕਰਮ, ਸੰਪਾਦਨ ਕਾਰਕ, ਜਿਹੜੇ ਕਾਰਕ ਹਨ, ਉਹਨਾਂ ਦੇ ਵਿੱਚ ਅਸੀਂ ਕਿਹੜੇ ਕਿਹੜੇ ਇੱਕ ਵਚਨ ਵਾਸਤੇ, ਬਹੁਵਚਨ ਵਾਸਤੇ ਅਸੀਂ ਕਿਹੜੇ ਕਿਹੜੇ ਸ਼ਬਦ ਦੀ ਵਰਤੋਂ ਕਰਦੇ ਹਾਂ। ਜਿਵੇਂ ਮੈਂ, ਮੈਂ ਵਾਸਤੇ, ਜਿੱਦਾਂ ਹੁਣ ਮੈਂ, ਮੈਂ ਦੇ ਲਈ ਅਸੀਂ, ਅਸਾਂ, ਮੈਨੂੰ, ਸਾਨੂੰ, ਮੈਂ ਰਾਹੀਂ ਮੈਥੋਂ, ਸਾਡੇ ਰਾਹੀਂ ਸਾਥੋਂ। ਮਤਲਬ ਕਿ ਇਹ ਜਿਹੜੇ ਸ਼ਬਦ ਹਨ, ਇੱਕ ਵਚਨ ਲਈ ਵਰਤੇ ਜਾਂਦੇ। ਮੇਰੇ ਕੋਲ, ਮੇਰੇ, ਮੇਰੀ, ਮੇਰੀਆਂ, ਠੀਕ ਆ, ਮੇਰੇ ਉੱਤੇ, ਸਾਡੇ ਕੋਲ, ਸਾਡੇ ਲਈ, ਤੁਹਾਡੇ ਲਈ, ਤੁਹਾਨੂੰ, ਤੁਹਾਡੇ ਲਈ, ਉਹਨਾਂ ਲਈ, ਉਹਨਾਂ ਦੇ। ਇਹ ਸਾਰੇ ਕੀ ਹੈ? ਇੱਕ ਵਚਨ ਅਤੇ ਨਾਲ ਹੀ ਉਹਨਾਂ ਦੇ ਜਿਹੜੇ ਬਣਦੇ ਆ ਬਹੁਵਚਨ। ਠੀਕ ਹੈ, ਇਹ ਸਾਡੇ ਹਨ ਇੱਕ ਵਾਚਕ ਪੜਨਾਂਵ ਅਤੇ ਬਹੁਵਾਚਕ, ਜਿਹੜੇ ਕਿ ਅਸੀਂ ਨਾਂਵ ਦੀ ਥਾਂ 'ਤੇ ਅਸੀਂ ਜਿਹੜੇ ਸ਼ਬਦ ਪ੍ਰਯੋਗ ਕਰਦੇ ਹਾਂ ਇੱਕ ਵਚਨ ਲਈ ਅਤੇ ਬਹੁਵਚਨ ਲਈ। ਇਹ ਸਾਰੀ ਇਹ ਸਾਰਣੀ ਹੈ। ਠੀਕ ਹੈ। ਜਦੋਂ ਇਹ ਤੁਸੀਂ ਛੋਟੇ ਕਲਾਸ ਦੇ ਬੱਚੇ ਦੀ ਬੁੱਕ ਲਓਗੇ ਤਾਂ ਉਸ ਦੇ ਵਿੱਚ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਜਾਵੇਗੀ ਕਿ ਇੱਕ ਵਚਨ ਲਈ ਅਸੀਂ ਮੈਂ ਦੀ ਸ਼ਬਦ ਦੀ ਵਰਤੋਂ ਕਰਦੇ ਹਾਂ ਅਤੇ ਬਹੁਵਚਨ ਲਈ ਅਸੀਂ, ਅਸਾਂ, ਮੈਨੂੰ, ਸਾਨੂੰ, ਮੇਰੇ ਰਾਹੀਂ ਮੈਥੋਂ, ਸਾਡੇ ਰਾਹੀਂ ਸਾਥੋਂ, ਮੇਰੇ ਵਾਸਤੇ ਮੇਰੇ ਲਈ, ਸਾਡੇ ਵਾਸਤੇ ਸਾਡੇ ਲਈ। ਠੀਕ ਹੈ, ਮਤਲਬ ਕਿ ਇੱਕ ਵਚਨ ਲਈ, ਬਹੁਵਚਨ ਲਈ ਜਿਹੜੇ ਸ਼ਬਦ ਪ੍ਰਯੋਗ ਕਰਦੇ ਹਾਂ। ਠੀਕ ਹੈ, ਇਹ ਸਾਡੀ ਹੈਗੀ ਆ ਪਹਿਲਾ ਪੁਰਖ ਅਤੇ ਦੂਜਾ ਪੁਰਖ ਅਤੇ ਤੀਜੇ ਪੁਰਖ ਲਈ ਅਸੀਂ ਕਿਹੜੇ ਕਿਹੜੇ ਸ਼ਬਦਾਂ ਦਾ ਪ੍ਰਯੋਗ ਕਰਦੇ ਹਾਂ, ਇੱਕ ਵਚਨ ਅਤੇ ਬਹੁਵਚਨ। ਠੀਕ ਹੈ, ਬਾਕੀ ਹੁਣ ਆਸ ਕਰਦੀ ਹਾਂ ਕਿ ਤੁਹਾਨੂੰ ਜਿਹੜੇ ਪੜਨਾਂਵ ਟੋਪਿਕ ਹੈ, ਇਹ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਵੇਗੀ ਪੜਨਾਂਵ ਬਾਰੇ। ਬਾਕੀ ਤੁਸੀਂ ਮੇਰੀ ਵੀਡੀਓਜ਼ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰੋ ਜੀ ਅਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੇਰੀ ਜਿਹੜੀ ਆਉਣ ਵਾਲੀ ਵੀਡੀਓਜ਼ ਆ ਤੁਹਾਡੇ ਤੱਕ ਪਹੁੰਚ ਸਕੇ। ਅਤੇ ਸਾਡਾ ਅਗਲਾ ਟੋਪਿਕ ਜਿਹੜਾ ਹੋਵੇਗਾ, ਵਿਸ਼ਾ ਜਿਹੜਾ ਹੋਵੇਗਾ, ਉਹ ਹੋਵੇਗਾ ਵਿਸ਼ੇਸ਼ਣ, ਕਿ ਵਿਸ਼ੇਸ਼ਣ ਕਿਸ ਨੂੰ ਆਖਦੇ ਹਨ। ਠੀਕ ਹੈ, ਕਿ ਜਿਹੜੇ ਸ਼ਬਦ ਕਿਸੇ ਵੀ ਚੀਜ਼ ਦੀ ਵਿਸ਼ੇਸ਼ਤਾ ਜਾਂ ਗੁਣ ਬਾਰੇ ਅਸੀਂ ਦੱਸਦੇ ਹਾਂ, ਉਸ ਨੂੰ ਮਤਲਬ ਕਿ ਵਿਸ਼ੇਸ਼ਣ ਜਿਹੜੇ ਆ ਉਹ ਵਿਸ਼ੇਸ਼ਣ ਅਖਵਾਉਂਦੇ ਹਨ। ਬਾਕੀ ਸਾਡੇ ਅਸੀਂ ਵਿਸ਼ੇਸ਼ਤਾ ਬਾਰੇ ਗੱਲ ਕਰਾਂਗੇ ਅਗਲੇ ਵੀਡੀਓ ਦੇ ਵਿੱਚ। ਸਾਡੀ ਅੱਜ ਦੀ ਵੀਡੀਓ ਇੱਥੇ ਸਮਾਪਤ ਹੁੰਦੀ ਹੈ। ਬਾਕੀ ਪਲੀਜ਼ ਤੁਸੀਂ ਮੇਰੀ ਵੀਡੀਓਜ਼ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਅਤੇ ਇਹ ਸਿਰਫ ਇੱਕ ਪੰਜਾਬੀ ਦਾ ਉਪਰਾਲਾ ਹੈ ਤਾਂ ਕਿ ਅਸੀਂ ਪੰਜਾਬੀ ਨੂੰ ਚੰਗੀ ਤਰੀਕੇ ਨਾਲ ਬੋਲ ਸਕੀਏ, ਸ਼ਬਦਾਂ ਦਾ ਸਹੀ ਉਚਾਰਨ ਕਰ ਸਕੀਏ। ਅਤੇ ਕਈ ਸ਼ਬਦ ਜਿਹੜੇ ਹਨ, ਜਿਹੜੇ ਬੱਚੇ ਹਨ, ਉਹ ਮਤਲਬ ਕਿ ਗਲਤ ਬੋਲਦੇ ਹਨ ਜਾਂ ਉਹਨਾਂ ਦਾ ਗਲਤ ਉਚਾਰਨ ਕਰਦੇ ਹਨ। ਅਤੇ ਇਸ ਕਰਕੇ ਪੰਜਾਬੀ ਨੂੰ ਸਹੀ, ਆਪਣੀ ਮਾਂ ਬੋਲੀ ਨੂੰ ਸਹੀ ਤਰੀਕੇ ਨਾਲ ਉਚਾਰਿਆ ਜਾਵੇ ਅਤੇ ਉਹਦੇ ਕਿਹੜੇ ਕਿਹੜੇ ਨਿਯਮ ਹਨ, ਉਹ ਕੀਤੇ ਜਾਣ। ਬਾਕੀ ਧੰਨਵਾਦ ਜੀ। ਬਾਕੀ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਵੀ ਜ਼ਰੂਰ ਕਰਿਓ, ਮੈਨੂੰ ਪਤਾ ਲੱਗਦਾ ਰਹੇਗਾ ਕਿ ਜਿਹੜੀ ਮੇਰੀ ਵੀਡੀਓ ਹੈ ਅਤੇ ਉਸ ਦੇ ਵਿੱਚ ਮੈਨੂੰ ਕੀ ਕੀ ਉਪਰਾਲਾ ਕਰਨਾ ਚਾਹੀਦਾ, ਕੀ ਕੀ ਉਸ ਦੇ ਵਿੱਚ ਚੇਂਜਿਸ ਕਰਨੇ ਚਾਹੀਦੇ ਹਨ, ਕਿ ਜਾਂ ਮੇਰੀ ਵੀਡੀਓ ਕਿਵੇਂ, ਕਿਸ ਤਰੀਕੇ ਨਾਲ ਬਣਾਉਣੀ ਚਾਹੀਦੀ ਹੈ। ਧੰਨਵਾਦ ਜੀ।